ਉਹ ਸਿੱਧਾ ਜਿਹਾ ਕਰ ਲੈ ਇੱਕ ਵਾਰ। ਉਹ ਚੱਲ ਕੇ ਹੋਣਾ ਇਹ। ਰੇਹ ਦੇ ਦੇ ਭੋਰਾ।
ਇਹ ਤਾਂ ਨਵਾਂ ਹੈ।
ਅੰਕਲ ਭਾਈ ਗੱਡੀ ਆਈ ਆ, ਉਹ ਗੱਡੀ ਕੇ ਸਟਾਰਟ ਹੋਣਾ ਏ।
ਗੱਡੀ ਮੰਗਾ ਲਈ ਅਸੀਂ ਬੜੀ। ਬੰਦਾ ਕਹਿੰਦਾ ਛੇਤੀ ਲੈ ਕੇ ਆ, ਪਤਾ ਨਹੀਂ ਕਿਆ ਹੋ ਗਿਆ।
ਅੰਕਲ ਕਿਆ ਹੋ ਗਿਆ ਇਹ?
ਹੱਦ ਹੋ ਗਈ ਯਾਰ, ਮੈਂ ਤਾਂ
ਉਹ ਕਿਆ ਹੋ ਗਿਆ ਸਿੰਧੂ? ਖਤਰਨਾਕ ਸਲਾਹ ਕੋਈ, ਸੀਰੀਅਸ ਸਲਾਹ ਲਾਤੀ ਕੋਈ।
ਉਹ ਸੋਚਣੇ ਲਾਤਾ, ਕਿਆ ਗੱਲ ਕਰਤੀ ਇਹ ਜੀ?
ਪਤਾ ਨਹੀਂ ਕਿਆ ਕਰਤਾ ਇਹ। ਜਾਣ ਕੇ ਗਿਆ ਹੈ, ਕਹਿੰਦਾ ਅੰਕਲ ਤੇਲ ਲਿਆ ਕਹਿੰਦੇ ਚ।
ਆਰਾਮ ਨਹੀਂ ਆ ਸਾਲਾ।
ਮਹਾਜਨੀ ਬੰਦਾ ਹੈ, ਤੂੰ ਤਾਂ ਪਣਤੇ ਹੋ ਗਿਆ।
ਦਬਦਾ ਏ।
ਦਬਦਾ ਇਹ ਤਾਂ ਮਹਾਜਨ ਆ ਵਿਚਾਰਾ।
ਉਹ ਅੰਕਲ ਮੈਂ ਤਾਂ ਨੌਕਰੀ
ਉਹ ਹੈਗਾ ਬੱਲਾ ਬੱਲਾ।
ਬੱਲਾ ਬੱਲਾ ਬੱਲਾ, ਕਾਏ ਕਿਲੋ ਆ ਦੇਖਤਾ।
10 ਲੀਟਰ ਆ, ਜਿੰਨਾ ਮੈਂ ਕਿਹਾ ਤਾਂ ਉਨਾ ਹੀ ਆ।
ਹਾਂ ਬਹੁਤ, ਹਾਂ 10 10 11 12 ਲੀਟਰ ਨਿਕਲਿਆ।
ਅੰਕਲ ਹੈਗਾ ਕਿਲੋ ਅੱਜ
12 ਪਰ ਵੀ ਸੂਈ ਨਹੀਂ ਚੱਕਦਾ।
12 ਕਿਲੋ ਤੇਲ ਹੈਗਾ। ਲਓ ਜੀ ਬਾਈ, ਸਿੰਧੂ ਦਾ ਦੇਖ ਲਓ, ਇਹਦੇ ਗੱਡੀ ਦਾ ਲਾ ਦੇਖੋ, ਕੁਝ ਕੱਖ ਲੱਦ ਲੈ, ਔਖਾ ਹੀ ਇਹਦਾ ਵੀ।
ਭਾਰੀਆਂ ਗੱਡੀਆਂ ਨੇ। ਤਾਂ ਹੀ ਕਾਮਯਾਬ ਆ ਸਾਰੀਆਂ।
ਨਾ ਉਹ ਨਾ ਹੋ ਜਾਏ ਜੇ ਸਾਲੀ ਬਾਤ ਨਾ ਕੋ ਹੋਵੇ ਨਾ 10 ਭਈਏ ਲੱਦ ਕੇ ਜਿੱਕੋਂ ਮਰਦੀ ਫਿਰ।
ਆਜੂਗੇ ਦੱਸ ਬਈ ਅੰਕਲ।
ਜਿਆਦਾ ਪੁੱਛ ਲੈ ਚਾਹੇ ਭਈਏ ਤੇ 15 ਲੱਦ ਲੈ ਇਹਦੇ।
ਅੰਕਲ ਜੋਂਡੀ ਨੂੰ ਮੰਗਣੇ ਤਾਰਤੀ ਦੇ ਤਾਂ ਮੈਂ ਤਾਂ ਹੈਰਾਨ ਐ ਤੇ।
ਮੈਂ ਤਾਂ ਹੈਰਾਨ ਆ, ਮੈਂ ਤਾਂ
ਅੰਕਲ ਮੈਂ ਕਹਿੰਦਾ ਇਹਨੂੰ ਹੁੱਕ ਪਿੱਛੇ ਲਵਾ ਕੇ ਟਰਾਲੀ, ਛੋਟੀ ਜਿਹੀ ਟਰਾਲੀ ਬਣਾ ਲਵੇ ਇੱਕ ਹਨਾ। ਹਾਂ, ਜਿਵੇਂ 10 15 ਕੁਇੰਟਲ 20 ਕੁਇੰਟਲ ਜਾਂ ਵੀ ਲੈ ਕੇ ਜਾਣੀ ਹੈ।
ਨਹੀਂ ਸਿੰਧੂ ਆਏ ਤਾਂ ਪੰਜ ਸੱਤ ਥੈਲੇ ਰੱਖ ਹੋ ਜਾਂਦੇ ਹੁਣ ਇਹਦੇ ਮਾਂ।
ਹਾਂ
ਦਸਾ ਪੰਜ ਸੱਤ ਕਹੀ ਜਾਂਦਾ, ਪੰਜ ਸੱਤ ਆਲਟੂਆਂ ਲਈਆਂ ਫਿਰਦੀਆਂ, ਇਹ ਗੱਡੀ ਆ ਕਹਿੰਦੇ ਤਾਂ ਗੱਡਾ
ਹਾਂ ਬੱਲੇ ਬੱਲੇ ਬੱਲੇ।
ਹੋ ਗਿਆ ਵਾ। ਅੰਕਲ 1 ਘੰਟਾ
ਯਾਰ ਆ ਸਾਲਾ ਸਾਰੇ ਏਰੀਆ ਲਾਤਾ ਕੇ ਆਏ ਉਹ 10 ਦਾ ਪੂਰੀਆਂ।
10 ਨਹੀਂ 40 ਪੂਲੀਆਂ।
ਮੋਲੀ ਅੰਕਲ ਗਰਮ ਹੋ ਗਿਆ ਨਾ।
ਪੂਰਾ 10 ਮਿੰਟ ਲਾਉਣੇ ਨੇ ਲਦਾਉਣ ਨੂੰ।
ਹੱਦ ਹੋ ਗਈ ਯਾਰ, ਮੈਂ ਤਾਂ ਹੈਰਾਨ ਆ ਦੇ
ਉਹ ਅੰਕਲ ਬੰਦਾ ਮਿਲ ਗਿਆ, ਇਹਨੂੰ ਵੀ ਮਿਲ ਗਿਆ, ਮੈਨੂੰ ਵੀ ਮਿਲ ਗਿਆ।
ਬਈ ਜੇ ਬੰਦਾ ਮਿਲ ਗਿਆ ਨਾ ਰਹੂਗਾ ਕੱਖ ਨਹੀਂ।
ਆ
ਬੜੇ ਬੜੇ ਜਿਹੜੇ ਸਰਦਾਰ ਜੀ ਜੱਗੇ ਬੌਸ ਵਰਗੇ ਆ, ਉਹ ਵੀ
ਉਹ ਹਾਂ, ਇਹਨੇ ਮੈਨੂੰ ਦੱਸਿਆ ਕਿ ਅੰਕਲ ਅੰਕਲ ਮੱਥਾ ਟੇਕ।
ਮੱਥੇ ਨੂੰ ਹੱਥ ਮਾਰ ਦਿੱਤੇ। ਹਾਂ
ਸਿੰਧੂ ਅੰਕਲ
ਉਹ ਤਾਂ ਹੈ, ਮੈਂ ਦੇਖ ਲਿਆ ਤਾਂ ਹੁਣ।
ਹਾਂ, ਐਸੀ ਚੀਜ਼ ਆ।
ਸਿੰਧੂ ਵਾਲੀ ਗੱਡੀ ਪਾ ਕੇ ਹੋ ਜੂਗਾ ਦੋ ਸਟਾਰਟ।
ਨਹੀਂ, ਹੁਣ ਨਹੀਂ ਹੁੰਦਾ।
ਹਾਂ ਹੁਣ ਨਹੀਂ ਹੁੰਦਾ ਕਹਿੰਦਾ।
ਹੁਣ ਕਹਿੰਦਾ
ਲਓ ਜੀ ਬਾਈ, ਜੱਗੇ ਦਾ ਟਰੈਕਟਰ ਸਟਾਰਟ ਕਰਕੇ ਮੰਡ ਛੱਡਣਾ ਤਾਂ। ਹਾਂ ਵੀ ਕਿਆ ਬਣਿਆ?
ਸਟਾਰਟ ਹੀ ਨਹੀਂ ਹੋਇਆ।
ਧੱਕਾ ਲਾ ਕੇ ਵੀ ਦੇਖ ਲਿਆ ਬਾਈ, ਦੋ ਜਣੇ ਧੱਕਾ ਵੀ ਨੀ ਲੱਗਿਆ।
ਕਿੱਥੇ ਰੁੜਦਾ ਯਾਰ, ਇੰਨਾ ਦਾ ਵਜਨ ਆ ਉਹਦੇ ਮਾ, ਉਹ ਤਾਂ ਉਹ ਕੱਲਾ ਮਸੀ ਰੁੜਦਾ ਹੈ।
ਬੈਟਰੀ ਤਾਂ ਸੌਂ ਗਈ, ਹੁਣ ਚੱਲੇ ਆ ਨੇਤਰ ਬਾਈ ਨਾਲ ਟਰੈਕਟਰ ਲੈਣ ਪ੍ਰੀਤ।
ਹਾਂ, ਪ੍ਰੀਤ ਦੇ ਕੰਮ ਆਇਆ।
ਤੇ ਆਮਨੇ ਨੇ ਜੱਗੇ ਨੂੰ ਕਿਹਾ, ਕਹਿੰਦਾ ਬੰਦਿਆਂ ਵਾਂਗਣ ਬੈਟਰੀ ਰਖਾ ਲਿਆ, ਕਹਿੰਦਾ ਰੋਜ਼ ਹੀ ਨਹੀਂ ਇਹ ਕੰਮ ਚੱਲਣਾ ਹੈਗਾ
ਹੋਰ ਕਿਆ, ਕਹਿੰਦਾ ਇੱਕ ਵਾਰ ਸਟਾਰਟ ਹੋ ਗਿਆ ਫਿਰ ਹੋਈ ਜਾਂਦਾ। ਲੈ ਜੇ ਖੇਤਾਂ ਮਾ ਖੜ ਜਾਵੇ ਫੇਰ।
ਬੈਟਰੀ, ਕਿਉਂਕਿ ਬਾਈ ਟਰੈਕਟਰ ਹੈਗਾ ਭਾਰਾ, ਵੇਟ ਟੰਗਿਆ ਪਿਆ, ਇਹ ਰੁੜਦਾ ਵੀ ਨਹੀਂ ਹੈਗਾ। ਆਮਨੇ ਤੈਂ ਕਿਆ ਕਹਤਾ ਅੰਕਲ ਨੂੰ ਵੀ ਦੋ ਗੈਂ ਪਾ ਲਾ ਮੂਰੇ
ਮੈਂ ਤਾਂ ਕਹਿ ਦਵਾਂ ਅੰਕਲ ਚਾਰ ਗਾਏ ਪਾ ਖੇਤਾਂ 'ਚ ਲੈ ਜਾਣਾ ਆਪਾਂ ਨੇ ਰੋੜ ਕੇ।
ਚਾ। ਅੰਕਲ ਨੂੰ ਕਹਿੰਦਾ ਚਾਰ ਗੈਂ ਪਾ ਲਾ ਮੂਰੇ, ਗੈਂ ਅਗਲੇ ਸਟਾਰਟ ਹੋ ਜਾਣਾ। ਬਾਕੀ ਹੁਣ ਇੱਧਰ ਨੂੰ ਤੋਰਾ ਫੇਰਾ ਹੋਇਆ ਨੇਤਰ ਬਾਈ ਨਾਲ, ਕੋਈ ਪੁੱਛਦੇ ਵੀ ਟਰੈਕਟਰ ਦੇ ਦਿਓ ਭਾਈ, ਮਿੰਤ ਵਾਲੀ ਉਹ ਗੱਲ
ਨਾ ਬਾਈ ਨੇ ਤਾਂ ਦੇ ਦੇਣਾ, ਉਹ ਟਰੈਕਟਰ ਖੜਾ ਹੈ।
ਹੈਗਾ।
ਹਾਂ,
ਉਹਨੇ ਹੈ ਔਖਾ ਨਾ, ਕਿਆ ਚੀਜ਼ ਹੈ ਬੈਟਰੀ ਹੈ,
ਹੈ ਦੇਖ ਲੈ, ਐਡੇ ਟਰੈਕਟਰ ਨੂੰ ਵੀ ਖੜਾਤਾ ਇੰਨੀ ਕੁ ਬੈਟਰੀ ਨੇ।
ਇੰਨੀ ਕੁ ਬੈਟਰੀ ਨੇ, ਨਾਲੇ ਮੋਡੀਫਾਈ ਹੋਈ ਵੀ ਚੀਜ਼ ਖੜਾਤੀ ਬੈਟਰੀ ਨੇ।
ਤਾਂ ਹੀ ਤਾਂ ਮੈਂ ਫੋਨ ਕਰਕੇ ਕਿਹਾ, ਉਹ ਮੈਂ ਕਿਹਾ ਬੈਟਰੀ ਪਾ ਲੈ ਇਹਦੇ ਮੈਂ ਹੁਣ।
ਬੈਟਰੀ ਉਹ ਟਾਈਮ ਨਹੀਂ ਉਹਦੇ ਕੋਲ ਹਾਲੇ, ਹਾਲੇ ਉਹ ਆ ਹੋਰ ਪਾਸੇ ਕਰਾ ਕਰੂ ਮਾਰਨੇ ਚ ਬਿਜੀ ਹੈ।
ਉਹ ਹਾਂ ਜਿੱਕਣਾ ਗਿਆ ਕਿਤੇ ਗੇੜਾ।
ਉਹਨੇ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਉੱਥੇ ਖੜਿਆਂ ਨੂੰ?
ਆਪਾਂ ਨੂੰ ਅੱਧਾ ਘੰਟਾ ਹੋ ਗਿਆ ਬਾਈ।
ਇੰਨੇ ਨੂੰ ਆਪਾਂ ਨੇ ਕੰਮ ਕਰਕੇ ਮੁੜੇ ਆਉਣਾ ਤਾਂ।
ਅਸੀਂ ਦੇਖਦੇ ਤੇ ਕੋਈ ਬੰਦਾ ਮਿਲ ਜਵੇ ਜੇ ਕੋਈ।
ਹਾਂ ਕੋਈ ਨਹੀਂ ਬਾਈ, ਮਿਲਿਆ ਪੂਰੀ।
ਕੋਈ ਨਹੀਂ ਮਿਲਿਆ, ਪਰ ਬੰਦੇ ਵੀ, ਹਾਂ ਪਰ ਬੰਦੇ ਵੀ ਪੰਜ ਛੇ ਚਾਹੀਦੇ ਆ ਤਾਂ ਰੁੜਨਾ ਉਹਨੇ।
ਪੂਰੀ ਨੂੰ ਫੋਨ ਕਰਿਆ, ਪੂਰੀ ਕਹਿੰਦਾ ਮੈਂ ਪਾਣੀ ਲਾਉਂਦਾ। ਮੈਂ ਤਾਂ ਇਹਨੂੰ ਕਿਹਾ ਤਾਂ ਬਈ ਬੰਦੇ ਨੂੰ ਆਪਣੇ ਨੂੰ ਵੀ ਭਈਏ ਆ ਜਾਵੇ, ਜਿਹੜੀ ਗੰਨੇ ਵਾਲੀ ਲੇਬਰ ਉਹ ਗਰੁੱਪ ਹੁੰਦਾ ਏ।
ਹਾਂ ਉਹਨਾਂ ਨੇ ਤਾਂ ਐਨ ਕਰ ਦੇਣਾ ਤਾ।
ਚਲੋ ਬਾਕੀ ਭਾਈ ਪਹੁੰਚ ਗਏ ਟਰੈਕਟਰ ਦੇ ਨੇੜੇ, ਪ੍ਰੀਤ ਖੜਾ ਏ, ਦੇਖਦੇ ਪ੍ਰੀਤ ਦੀ ਬੈਟਰੀ 'ਚ ਜਾਨ ਹੈਗੀ ਆ ਕਿਤੇ ਉਹਨੂੰ ਵੀ ਧੱਕਾ ਲਾਉਣਾ ਪਵੇ।
ਨਾ ਇਹ ਤਾਂ ਨਵਾਂ ਟਰੈਕਟਰ ਹੈ, ਤਾਂ ਹੋ ਜਾਣਾ।
ਹੋ ਜਾਣਾ।
ਹਾਂ
ਉਹ ਖੜਾ ਏ ਫਾਰਮ ਦੇ ਲਾਗੇ ਆ ਗਏ।
ਪਹਿਲੀ ਵਾਰ ਚਲਾ ਕੇ ਦੇਖਣਾ ਇਹ ਮੈਂ।
ਇਹ ਚਲਾਇਆ ਮੈਂ ਪ੍ਰੀਤ।
ਹਾਂ ਤੈਂ ਚਲਾਇਆ? ਮੈਂ ਚਲਾ ਲਿਆ।
ਲੈ ਭਾਈ ਆਪਣੀ ਕਣਕ ਦੇ ਨੇੜੇ ਆ ਗਏ, ਉਹ ਸਾਹਮਣੇ ਤੇ ਟਰੈਕਟਰ ਲੈ ਜਾ ਕੇ ਫੇਰ ਸਟਾਰਟ ਕਰਨਾ ਏ John Deere.
ਆਮਨੇ ਦੀ ਕਣਕ ਲੈ ਦੀ ਦਿਖਦੀ ਬਾਈ, ਦੇਖ ਆਹ ਦੇਖ ਲੈ, ਆਹ ਦੇਖ, ਇਹ ਛੋਟੀ ਹੈ ਹਜੇ
ਹਾਂ ਇਹਦਾ ਛੋਟੀ ਇਹ ਦੇ ਲੈ। ਇੱਕ ਦੇਖਿਆ ਮੈਂ ਘਰਦਿਆਂ ਨੇ ਦੁਬਾਰਾ ਖੁੰਝੇ ਬੀਜਦੇ ਤੇ ਬਾਈ ਇਹ ਨਾ ਬੀਜੋ, ਜਿਹੜੀ ਯਾਰ ਬੀਜ ਹੋ ਗਈ ਨਾਲ ਲਾਦੀ ਸਾਰੇ ਉਹ ਪੱਧਰੀ ਹੈ।
ਇਹ। ਹਾਂ ਕਾਮਯਾਬ
ਹਾਂ
ਆਪਣੀ ਵੀ ਬਸ ਇੱਕ ਪਰਚੀ ਰਹਿ ਗਈ ਗੰਨੇ ਦੀ, ਨਿਬੜ ਗਈ।
ਤੇਰੇ। ਆ ਦੇਖੋ ਮੌਸਮ ਬਾਈ ਕਿਹੋ ਜਿਹਾ ਬੂਟਿਆਂ ਦੇ ਵਿੱਚ ਨੂੰ। ਬਾਕੀ ਆਮਨੇ ਠੰਡਾ ਆ John Deere, ਤੜਕੇ ਤੜਕੇ ਤਾਂ ਨਹੀਂ ਹੁੰਦਾ ਹੈ।
ਹਾਂ ਉਹ ਫੇਰ ਤਾਂ ਜੱਗਾ ਕਹਿੰਦਾ ਹੋਈ ਜਾਂਦਾ।
ਇੱਕ ਵਾਰ ਹੋ ਗਏ ਉਹ ਬਾਈ ਨੇ ਬਾਈ ਚੱਲੇ ਨੇਤਰ ਬਾਈ ਕੋਲੂ ਕਿਤੇ ਡਾਂਗ ਲੈ ਕੇ ਵੀ ਨਾ ਮਗਰ ਪੈ ਜਾਵੇ, ਉਹਦੇ ਭੱਜ ਲੂਗਾ
ਉੱਥੇ ਬੈਟਰੀ ਤੇ ਉਹਨੂੰ ਕਹਿ ਦਿਖਾ ਲਵੇ, ਚਾਰਜ ਚੂਰਜ ਕਰਾ ਲਵੇ, ਸੈੱਲ ਸੁੱਲ ਉਪਲਿਆ ਆਪਾਂ ਨੇ। ਨਾ ਨਾ ਕਹਿੰਦਾ ਮੈਂ ਫੋਨ ਕਰਿਆ ਵਾ।
ਜੱਗਾ।
ਹਾਂ
ਲਓ ਜੀ ਬਾਈ ਟਰੈਕਟਰ ਮਿਲ ਗਿਆ। ਹਮਨੇ ਕਿਆ ਕਹਿੰਦਾ ਬਾਈ,
ਬਾਈ ਕਹਿੰਦਾ ਲੈ ਜਾਓ।
ਕੋਈ ਚੱਕਰ ਨਹੀਂ।
ਹਾਂ
ਬਾਈ ਨੇ ਤਾਂ ਪੁੱਛਿਆ ਵੀ ਨਹੀਂ ਹੈਗਾ।
ਕਹਿੰਦਾ ਸਾਰੇ ਜਨਰੇਟਰ ਲੈ ਜਾਓ, ਕਹਿੰਦਾ ਜਨਰੇਟਰ ਚਾਹੀਦਾ ਵਾ ਨਾਲੇ।
ਸਣੇ ਜਨਰੇਟਰ ਲੈ ਜਾਓ ਕਹਿੰਦਾ, ਜਨਰੇਟਰ ਪਾਇਆ ਪਿਆ ਪਿੱਛੇ। ਬਾਈ ਕਹਿੰਦਾ ਸਣੇ ਜਨਰੇਟਰ ਲੈ ਜਾਓ, ਸਟਾਰਟ ਕਰਕੇ ਇੱਕ ਨਹੀਂ ਖੜਾ ਜਾਓ ਬਸ। ਆਹਨੇ ਹੋ ਗਿਆ ਤੇ
ਹਾਂ ਇਹ ਤਾਂ ਕਦੇ ਹੋ ਗਿਆ ਵਾ
ਪਹਿਲੀ ਸੈਲਫ ਤੇ ਹੀ ਉਹਨੇ ਕੋਈ ਸਮਝ ਨਹੀਂ ਲੱਗਦਾ ਕਿੰਨਾ ਕੁ ਉੱਚਾ ਹੈ।
ਬਾਈ, ਬਹੁਤ ਉੱਚਾ, ਮੈਂ ਤਾਂ ਸਮਝ ਨਹੀਂ ਲੱਗਦੀ ਹੈਗੀ।
ਹਾਂ
ਆਹ ਗੇਅਰ ਦੇਖੀ
ਬੜਾ ਜ਼ਿਆਦਾ ਟਰੈਕਟਰ ਆ ਬਾਈ, ਦੇਖੋ ਕਿੰਨੀ ਉੱਚੀ ਬੈਠਾ ਹੈ। ਸਣੇ ਜਨਰੇਟਰ ਲਿਆਏ ਤੇ ਦੇਖੋ ਜੁਗਾੜ ਬੈਠਾ ਸੀ। ਕਿਹੜਾ ਪਾਇਆ
ਠੀਕ ਆ।
ਇਹਦੀ? ਹਾਂ ਸਾਹ ਨਾ ਉਹਨੇ। ਲਓ ਜੀ ਬਾਈ ਟਰੈਕਟਰ ਲਿਆ ਕੇ ਲਾਤਾ, ਹੁਣ ਟੋਚਨ ਚਾਹੀਦਾ ਹੈ।
ਹਾਂ ਟੋਜਨ ਚਾਹੀਦਾ ਹੁਣ ਅੰਕਲ ਨੂੰ ਮੇਰਾ ਟੋਜਨ ਵੇਚ ਲੈ ਜਾਈਏ।
ਟੋਚ ਅੰਕਲ ਕਹਿੰਦਾ ਹੁਣ ਟੋਚਨ ਦਾ ਹੀਲਾ ਕਰ ਲੈ, ਟਰੈਕਟਰ ਆ ਗਿਆ, ਪਾਈਏ ਤੇ ਫਿਰ ਕੱਢੀਏ ਬਾਹਰ। ਦੇਖੋ ਟੋਚਨ ਆਮਨੇ ਯਾਰ ਹੁੱਕ ਜੀ ਮੈਂ ਕਿੱਥੇ ਪਾਉਂਗਾ? ਚੱਲ ਇਹਨਾਂ ਦਾ ਝੂਟਾ ਵੀ ਨਹੀਂ ਪੈਣਾ, ਹਲਕਾ ਜਿਹਾ ਹੀ ਪੈਣਾ ਨਾ।
ਮੈਂ ਪਤਾ ਕਿਆ ਹਮਨੇ ਉਰੇ ਪਾ ਲਈਏ ਯਾਰ, ਇਹਨੂੰ ਨਹੀਂ ਪਾਈ ਪੱਤੀ ਪਾ ਲਈ।
ਇਹਨੂੰ ਨਹੀਂ ਪਾਉਣਾ ਆਪਾਂ ਨੇ। ਹਾਂ ਚਾ ਇਹਨੂੰ ਪਾ ਲੈ, ਇਹਨੂੰ ਪਾ ਲੈ ਚਾਹ ਉਹ ਪਿੰਨ ਨੂੰ।
ਇਹਨੂੰ ਪੱਤੀ ਹਾਂ ਇਹਨੂੰ ਪਾ ਲੈਣਾ ਉਹਨੂੰ ਵੀ। ਹਾਂ।
ਹੋਇਆ ਨਹੀਂ ਅੱਛਾ ਫਿਰ ਇੱਧਰ ਨੂੰ ਮੋੜ।
ਲਓ ਜੀ ਬਾਈ, ਅੰਦਰ ਤੇ ਕੱਢਿਆ ਹੀ ਆ, ਉਹਦਾ C1 ਪਾਇਆ ਤਾਂ ਪਤਾ ਨਹੀਂ ਕਿਹੜੇ ਗੇਅਰ ਮਾ ਸਟਾਰਟ ਹੋਣਾ। ਉਹਦਾ ਚੱਕੇ ਹੀ ਕਿਆ ਹੋਇਆ ਉਹਨੇ,
ਟਾਇਰੇ ਬਾਈ ਜਾਂ ਇਹਨੇ ਕਲੱਚ ਛੱਡਦਾ ਟਾਇਰ ਜਾਮ ਹੋ ਜਾਂਦੇ।
ਟਾਇਰ ਘੁੰਮਦੇ ਨਹੀਂ ਹੈਗੇ ਆ। ਹੁਣ D1 ਜੀ ਦੇਖੀਏ,
ਇਹਨੂੰ D1 ਚ ਤੀਏ ਚ ਲਾ ਕੇ ਦੇਖਾਂ।
ਇਹਨੂੰ ਦੂਆ ਹਾਈ ਲਾਈ ਇਹਦਾ।
ਦੂਆ ਹਾਈ
ਆ ਮੂਹਰੇ ਵਾਲਾ ਦਾ ਹੁਣ ਬਾਈ ਦੂਆ ਹਾਈ ਲਾ ਕੇ ਦੇਖੂਗੇ। ਪਹਿਲਾਂ ਕਿਹੜਾ ਤਾਂ ਪਹਿਲਾ ਹਾਈ ਤਾਂ ਹੈ ਰੇਸ ਪਰ, ਹੁਣ ਦੂਆ ਹਾਈ ਲਾ ਕੇ ਦੇਖਦੇ, ਇਹਦਾ D1 ਲਾ ਕੇ ਦੇਖਦੇ ਵੀ ਹੁੰਦਾ ਕਿ ਨਹੀਂ ਹੁੰਦਾ।
ਪਹਿਲਾਂ ਪਹਿਲਾਂ ਹਾਈ।
ਪਹਿਲਾਂ ਸਾਨੂੰ ਕੌਜ ਤਾਂ ਹੈਗਾ, ਅੰਦਰ ਤੇ ਕੱਢਿਆ, ਇਹ ਤਾਂ ਚੱਕਾ ਹੀ ਨਹੀਂ ਘੁੰਮਿਆ। ਜੇ ਕਿਤੇ ਕਲੱਚ ਛੱਡਦੇ ਤੇ ਬ੍ਰੇਕ ਵਾਲਾ ਕੰਮ ਹੋ ਜਾਂਦਾ ਤਾਂ ਹੈ।
ਹਾਂ ਉਹ ਦੇ ਪਿੱਛੇ ਉਹ ਦੇਖ ਘੜੀਸਾ ਪਿਆ, ਉਹ ਦੇਖ ਸਲਿੱਪ ਵੱਜੇ ਵੇ ਦੇਖ ਲੈ।
ਹਾਂ ਚੱਲ ਅਸੀਂ ਇੱਕ ਬੰਦਾ ਹੋਰ ਸੱਦਿਆ ਹੁਣ, ਉਹਦੇ ਆਏ ਤੇ ਹੀ ਕਰੂਗੇ।
ਉਹਦੇ ਐ ਤੇ ਦੇਖਦੇ ਬਾਈ।
ਉਹ ਕਹਿੰਦਾ ਮੈਂ ਗੱਡੀ ਲਿਆਉਂਦਾ ਜੇ ਬਾਈ ਨਹੀਂ ਹੁੰਦਾ, ਸਿੰਧੂ ਕਹਿੰਦਾ ਗੱਡੀ ਪਾ ਲੈਂਦੇ ਆ।
ਹਾਂ ਉਹਦੇ ਸਾਹਮਣੇ ਆ ਦੇਖ ਬ੍ਰੇਕ ਲੱਗੀ ਆ ਦੇ ਘੜੀਸਾ ਪਿਆ ਵਾ।
ਹੈਂ, ਮੈਂ ਉਹ ਤੈਨੂੰ ਕਹਿੰਦਾ ਸਲਿੱਪ ਵੱਜੇ ਪਏ ਆ।
ਆ ਦੇਖ ਆ ਵੀ ਆ ਦੇਖ ਕਿੰਨਾ ਰੇਤਾ ਇਕੱਠਾ ਹੋ ਗਿਆ।
ਆ ਵੀ ਹੈ, ਆ ਦੇਖੋ ਆ ਵੀ ਸਲਿੱਪ ਵੱਜੇ ਪਏ ਆ, ਠੀਕ ਹੈ।
ਆ ਦੇਖ ਆ ਵੀ
ਤੇ ਆ ਵੀ ਆ ਦੇਖੋ, ਇੱਕ ਉਹ ਪਿੱਛੇ ਵੀ ਹੈ।
ਹੁਣ ਨਾ ਇਹ ਆਪਾਂ ਨੂੰ ਕੌਣ ਨਹੀਂ ਨਾ ਹੈਗਾ, ਜੱਗੇ ਨੂੰ ਤਾਂ ਪਤਾ ਤਾਂ ਕਿਹੜੇ ਗੇਅਰ ਨਾਲ ਸਟਾਰਟ ਹੁੰਦਾ ਇਹ। ਉਹ ਬਾਈ ਗੱਡੀ 'ਚ ਆ ਗਿਆ।
ਉਹ ਬਾਈ ਸਿੰਧੂ ਦਾ ਗੱਡੀ 'ਚ ਆ ਗਿਆ, ਇਹਨੂੰ ਕਹ ਗੱਡੀ ਪਾ ਲਾ ਹੁਣ ਮੂਰੇ। ਗੁੱਡੇ ਮਿਲ ਵਾਲਾ ਆ ਗਿਆ,
ਉਹ ਗੱਡੀ ਪਾ ਲੈ ਮੂਰੇ,
ਉਰੇ ਲਿਆ ਉਰੇ ਗੱਡੀ।
ਉਰੇ ਲਿਆ ਉਰੇ।
ਨਹੀਂ ਦੋਹੇ ਨਹੀਂ ਹੁੰਦੇ। ਸਿੰਧੂ ਨੇ ਗੱਡੀ ਪਾਣੀ ਆ ਬਾਈ, ਦੋਹੇ ਨਹੀਂ ਸਟਾਰਟ ਹੁੰਦੇ ਹੈਗੇ।
ਦੂਜਾ ਪਤਾ ਨਹੀਂ ਅੱਜ
ਨਹੀਂ ਨਹੀਂ,
ਨਾ ਨਾ ਆ ਧੱਬਦੀ ਐ ਥੱਲੇ ਨੂੰ ਤਾਰਤੀ ਉਹਨੇ ਦੇਖ ਲੈ।
ਉਹ ਤੁਹਾਡੀ ਜਾ ਬੁਲਾ ਕੇ ਲਿਆ ਉਹਨੇ ਹੁਣ ਅੰਕਲ ਨੂੰ।
ਓ ਅੰਕਲ
ਸਿੰਧੂ ਹੁਣ ਹੋ ਜੂਗੇ ਸਾਰੀ
ਹੁੰਦਾ ਨਹੀਂ ਅਭੀ।
ਆਉਨੇ ਜਾਂ ਵਰਨਾ ਲੈ ਕੇ ਕਰਤੇ।
ਉਹ ਲਿਆ ਚਾਬੀ ਦੇ, ਚਾਬੀ
ਆ ਦੇ ਕਿੱਧਰ ਚਾਬੀ ਜੇਬ 'ਚ ਪਈ ਐ, ਜਾਂ ਵਰਨਾ ਲੈ ਗਿਆ।
ਲਿਆ ਚਾਬੀ ਦੇ ਬੰਦ। ਇਹ ਕਦੇ ਨਹੀਂ ਹੁੰਦਾ।
ਪਤਾ ਨਹੀਂ ਯਾਰ, ਕੁਛ ਨਹੀਂ ਸਮਝ ਲੱਗਿਆ ਇਹਨੇ ਨਾ, ਪਤਾ ਨਹੀਂ ਕਿਆ ਹੋਇਆ। ਕਹਿੰਦਾ ਮੈਨੂੰ ਬੰਦਾ ਮਿਲ ਗਿਆ ਸਵੇਰੇ।
ਬੰਦਾ ਮਿਲ ਗਿਆ ਮੂੰਹ ਬਣਾ ਗਿਆ, ਆ ਦੇ ਮੂੰਹ ਬਣਾ ਗਿਆ, ਮੈਂ ਚੱਪਲਾਂ ਨਾਲ ਕੁੱਟਿਆ।
ਅਸਰ
ਐ ਕਰ ਮੈਨੂੰ ਵੀ ਮਿਲ ਗਿਆ।
ਅਸਰ ਮਿਲ ਗਿਆ।
ਓ ਯਾਰ ਓ ਐ ਕਰ ਸਿੰਧੂ, ਤੁਸੀਂ ਇਹ ਚਾਰ ਮੈਸਾਂ ਖੋਲ ਬੰਨ ਮੂਰੇ।
ਉਹ ਤੁਹਾਡੀ ਆਈ ਸ਼ਿਟ।
ਇਹ ਤਾਂ ਨਵਾਂ ਆ।
ਅੰਕਲ ਭਾਈ ਗੱਡੀ ਆਈ ਆ, ਉਹ ਗੱਡੀ ਕੇ ਸਟਾਰਟ ਹੋਣਾ ਏ।
ਪਤਾ ਨਹੀਂ ਮੈਂ ਤਾਂ ਕਹਿੰਦਾ ਛੇਤੀ ਗੱਡੀ ਮੰਗਾ ਲਈ ਅਸੀਂ ਬੜੀ। ਬੰਦਾ ਕਹਿੰਦਾ ਛੇਤੀ ਲੈ ਕੇ ਆ, ਪਤਾ ਨਹੀਂ ਕਿਆ ਹੋ ਗਿਆ।
ਅੰਕਲ ਕਿਆ ਹੋ ਗਿਆ ਇਹ?
ਹੱਦ ਹੋ ਗਈ ਯਾਰ, ਮੈਂ ਤਾਂ ਹੈਰਾਨ ਆ ਤੇ
ਉਹ ਅੰਕਲ ਬੰਦਾ ਮਿਲ ਗਿਆ, ਇਹਨੂੰ ਵੀ ਮਿਲ ਗਿਆ, ਮੈਨੂੰ ਵੀ ਮਿਲ ਗਿਆ।
ਬਈ ਜੇ ਬੰਦਾ ਮਿਲ ਗਿਆ ਨਾ, ਰਹੂਗਾ ਕੱਖ ਨਹੀਂ।
ਆ
ਬੜੇ ਬੜੇ ਜਿਹੜੇ ਸਰਦਾਰ ਜੀ ਜੱਗੇ ਬੌਸ ਵਰਗੇ ਆ, ਉਹ ਵੀ
ਉਹ ਹਾਂ ਇਹਨੇ ਮੈਨੂੰ ਦੱਸਿਆ ਕਿ ਅੰਕਲ ਅੰਕਲ ਮੱਥਾ ਟੇਕ।
ਮੱਥੇ ਨੂੰ ਹੱਥ ਮਾਰ ਦਿੱਤੇ। ਹਾਂ
ਸਿੰਧੂ ਅੰਕਲ,
ਉਹ ਤਾਂ ਹੈ, ਮੈਂ ਦੇਖ ਲਿਆ ਤਾਂ।
ਹਾਂ, ਐਸੀ ਚੀਜ਼ ਆ।
ਸਿੰਧੂ ਵਾਲੀ ਗੱਡੀ ਪਾ ਕੇ ਹੋ ਜੂਗਾ ਦੋ ਸਟਾਰਟ?
ਨਹੀਂ ਹੁਣ ਨਹੀਂ ਹੁੰਦਾ, ਹੁਣ ਕਹਿੰਦਾ ਮੈਨੂੰ ਵੀ ਮਿਲ ਗਿਆ, ਹੁਣ ਨਹੀਂ ਹੁੰਦਾ ਅੰਕਲ।
ਹਾਂ ਹੁਣ ਨਹੀਂ ਹੁੰਦਾ ਕਹਿੰਦਾ।
ਅੰਕਲ ਮਾਤਾ ਰਾਣੀ ਦਾ ਮੱਥਾ ਟੇਕ।
ਭਾਈ ਅੱਗੇ ਵਾਸਤੇ ਤਾਂ ਆਪਣਾ ਇੱਧਰ ਨੂੰ ਲੱਗ ਜੇ ਕੰਮ।
ਅੰਕਲ ਮੱਥਾ ਟੇਕ ਮਾਤਾ ਰਾਣੀ ਦਾ।
ਜੈ ਮਾਤਾ ਰਾਣੀ ਦੀ।
ਕਰਦੇ ਕਿਰਪਾ। ਅੰਕਲ ਭਈ ਇਹਦਾ ਡੀਕਦੇ।
ਬਈ ਇਹ ਡੀਕਦੇ ਲੈ ਹੁਣ।
ਦੇਖਦੇ ਆ, ਦੋ ਵਾਰ ਫੋਨ ਆ ਲਿਆ।
ਹੁਣ ਕਿਰਪਾ ਹੋਊਗੀ।
ਹਾਂ।
ਹੁਣ ਕਿਰਪਾ ਹੋਊਗੀ, ਅੰਕਲ ਨੇ ਮੱਥਾ ਟੇਕਦਾ, ਚੱਲ।
ਹਾਂ।
ਚੱਲ ਚੱਲ।
ਸਿੰਧੂ, ਐਂ ਕਰ, ਤੂੰ ਬੈਠ John Deere ਪਰ, ਠੀਕ ਹੈ? ਇਹਦਾ ਗੇਅਰ ਲਾ D1।
Uncle, ਲੀੜਾ ਕਿੱਥੇ ਆ?
ਹਾਂਜੀ।
ਲੀੜਾ।
ਕਿਹੜੀਆਂ ਲੀਡਾਂ?
ਦੂਈਆਂ ਬੈਟਰੀ ਵਾਲੀਆਂ।
ਨਹੀਂ, ਇੱਕ ਵਾਰ ਹੁਣ ਇੱਕਣਾ ਸਟਾਰਟ ਕਰਕੇ ਦੇ ਟਰੈਕਟਰ ਲਿਆਂਦਾ, ਪਤਾ ਲੱਗੇ।
ਨਹੀਂ ਹੋ ਜਾਣਾ।
ਉਹ ਨਹੀਂ।
ਚੱਲ ਚੱਲ ਕਰ ਇਹਨੂੰ ਹੁਣ ਕਰ ਕਰ।
ਹਾਂ, ਚੱਲ ਕਰ, ਸਾਡੀ ਸਾਈਡ ਕਰ।
ਚੱਲ D1 ਮਾ ਉਹ ਲੰਘ ਜਾਣਾ ਲਾਗੇ ਲਾਗੇ ਉਹ।
ਉਹਨੂੰ ਉੱਪਰ ਤਾਂ ਬੈਠੋ ਕੋਈ।
ਉਹਦੇ ਪਰ ਸਿੱਧੂ ਬੈਠੂਗਾ ਜੀ।
ਅੰਕਲ ਬਹਿ ਜਾ ਉੱਪਰ, ਪਿੱਛੇ ਚੱਲ।
ਅੰਕਲ ਬਹਿ ਜਾ।
ਉਹ ਮੈਨੂੰ ਨਹੀਂ ਪਤਾ।
ਤੂੰ D1 ਲਾ ਕੇ ਕਲਚ ਛੱਡ ਦੀ ਬਸ।
ਉਹ ਮੈਨੂੰ ਪਤਾ ਨਹੀਂ ਜਮਾ, ਮੈਨੂੰ ਤਾਂ ਡੀ ਨਾ ਸੀ ਕੁਛ ਵੀ ਨਹੀਂ ਪਤਾ ਯਾਰ।
ਅੰਕਲ ਨਾਲ ਕਹਿੰਦਾ ਮੈਂ ਪੜ੍ਹਿਆ ਲਿਖਿਆ ਫਿਰ।
ਬਸ।
ਮੈਨੂੰ ਆ ਕਹਿ ਚੱਲ।
ਸਿੰਧੂ ਦਾ ਗੱਡੀ ਲਿਆਇਆ ਦਾ ਕਹਿੰਦਾ।
ਬਹਿ ਜਾ ਯਾਰ, ਉਹਦੇ ਕੋਲ ਬਹਿ ਜਾ, ਤੂੰ ਬਹਿ ਜਾ।
ਉਹ ਨਹੀਂ, ਉਹਨੂੰ ਪਤਾ ਅੰਕਲ ਗੇਰਾਂ ਦਾ ਮੁੰਡੇ ਨੂੰ।
ਕਹਿੰਦਾ ਮੈਂ ਦੂਆ ਹਾਈ ਲਾ ਲਿਆ।
ਹੋਰੇ ਮੱਥਾ ਟੇਕ ਲਿਆ, ਚੱਲ। ਉਹ ਸਿੱਧਾ ਜਿਹਾ ਕਰ ਲੈ ਇੱਕ ਵਾਰ। ਉਹ ਚੱਲ ਕੇ ਹੋਣਾ ਇਹ ਰੇਹ ਦੇ ਦੇ ਭੋਰਾ। ਮੰਨ ਗਿਆ, ਮੰਨ ਗਿਆ। D1 ਮਾ ਹੀ ਮੰਨਿਆ, ਮੰਨ ਗਿਆ। D1 ਮਾ ਮੰਨਦਾ, ਉਹ ਛੋਟੇ ਮਾ ਨਹੀਂ ਮੰਨਦਾ। ਉਹ ਅਕਸਰ ਨੂੰ ਸ਼ਿੰਦੂ ਰੋੜਾ ਜਿਹਾ ਵੀ ਪੈ ਗਿਆ ਇੱਥੇ ਆ ਕੇ ਤੂੰ।
ਉਹ ਰੇਤਾ ਏ ਮੂਰੇ ਉੱਤੇ,
ਰੇਤਾ ਹੈ ਨਾ।
ਰੇਤੇ ਕਰਕੇ ਘਿਸਰੀ ਲੈ ਗਿਆ।
ਆ ਸੰਗਲ ਵੀ ਅੰਕਲ ਦਾ।
ਉਹ ਮੈਂ ਤਾਂ ਹੀ ਹੌਲੀ ਕਰਦਾ ਸਿੱਧਾ ਕਰਕੇ।
ਲੈ ਵੀ ਨੇਤਰ ਭਾਈ ਦਾ ਧੰਨਵਾਦ ਹੈ। ਹੈਂ? ਚੱਲ ਅੰਕਲ ਨੂੰ ਸਿੰਧੂ ਗੱਡੀ 'ਚ ਲੈ ਚੱਲਿਆ, ਕਹਿੰਦਾ ਚੱਲੇ। ਆ ਲੈ ਵੀ ਇੱਧਰ John Deere ਪਿੱਛੇ ਜਾਊਂਗਾ ਬਾਈ, ਉੱਧਰ ਮੂਹਰੇ ਗੱਡੀ 'ਚ ਬੰਦੇ। ਲਓ ਜੀ ਬਾਈ, ਪਹੁੰਚ ਗਏ ਮੰਜ਼ਿਲ ਪਰ। ਬਾਕੀ ਬੰਦੇ ਪਹਿਲਾਂ ਆ ਗਏ ਤੇ ਮੋਲੀ ਬਾਈ ਰੋਕ ਲੈ। ਅੰਕਲ ਕਿੱਧਰ ਲਾਉਣਾ? ਸਿੰਧੂ ਨੇ ਗੱਡੀ ਗਾਹਾਂ ਲਾਤੀ। ਉਹ ਕਿੱਧਰ ਲਾਉਣਾ ਬਾਈ? ਟਰਾਲਾ ਕਿੱਥੇ ਖੜਾਉਣਾ? ਉਰੇ ਬੈਕ ਕਰਕੇ ਲਾ ਦਈਏ। ਚੱਲ ਉਹਨੇ ਲਿਆ ਸਿੱਧਾ ਹੀ।
ਚੱਲ ਫਿਰ ਉੱਧਰ ਲੈ ਜਾ, ਉੱਧਰ ਉਹ ਉੱਥੇ ਲੈ ਜਾ ਉੱਧਰ।
ਕਰਤਾ ਪੁੱਠਾ।
ਕਰਤਾ ਕੰਮ ਉਹੀ।
ਉਹ ਰੱਖ ਵਿੱਚ ਪੰਜ ਸੱਤ ਭਰੀਆਂ। ਉਹ ਅਮਨੇ ਵਿੱਚ ਰੱਖ ਪੰਜ ਸੱਤ ਭਰੀਆਂ,
ਉਹ ਮਾਲ ਚੱਕਿਓ ਮਾਲ। ਉਹ ਸਿੱਧੂ ਕਹਿੰਦਾ ਵਿੱਚ ਰੱਖ ਵਿੱਚ।
ਭਰੀਆਂ ਰੱਖ ਪੰਜ ਸੱਤ ਕੁ।
ਸਿੱਧੂ ਸਟਾਰਟ ਹੋ ਜਾਊਗਾ।
ਰੇਸ ਮਾਰ ਕੇ ਬੰਦ ਕਰ ਦੀ, ਹੋ ਜਾਣਾ।
ਉਹ ਸਿੱਧੂ ਆ ਟੀ ਕਾਹਤੇ ਕਰਦਾ ਏ?
ਰੱਬ ਦਾ ਪੈਰ ਅੱਗੇ ਆ।
ਹਰਾਮੀ ਹੈ ਨਾ ਇਹ।
ਉਹ ਪੈਰ ਚੱਕ।
ਬਾਈ ਬੈਟਰੀ ਤੇ ਬਗੈਰ ਆ ਵੀ ਸਿਆਪੇ ਸਟਾਰਟ ਖੜਾਉਣਾ ਪੈਂਦਾ ਹੈ ਜਿੰਦੂ।
ਹੋ ਜਾਣਾ ਹੁਣ ਤਾਂ ਇਹਨੇ, ਇਹ ਤਾਂ ਸੌਂਦੀ ਹੈ ਬੈਟਰੀ।
ਹੋ ਜਾਣਾ। ਉਹ ਮੈਨੂੰ ਆਏ ਵੀ ਇੱਕ ਵਾਰ ਬੰਦ ਕਰਕੇ ਚਲੀ ਜਾਈਏ, ਹੁਣ ਜੇ ਦੁਬਾਰਾ ਬੰਦ ਕੇ ਸਟਾਰਟ ਕਰੇ ਫਿਰ ਫਰਕ ਪੈਣਾ।
ਨਾ ਨਾ, ਹੋ ਜਾਣਾ, ਬੈਟਰੀ ਸੌਂਦੀ ਹੈ, ਇੱਕ ਵਾਰ ਸਟਾਰਟ ਹੋ ਗਈ ਨਾ ਦੁਬਾਰਾ ਚੱਲ ਪੈਂਦੀ ਹੈ ਇੱਕ ਵਾਰ ਵੀ।
ਚਾਰਜ ਹੋ ਗਿਆ ਨਹੀਂ ਹੁੰਦਾ।
ਲਓ ਜੀ ਬਾਈ ਅੰਕਲ ਇਹਦਾ ਨੇਰੀਓ ਲਿਆ ਤੇ ਬੰਦੇ ਝੰਡੇ ਪਏ ਆ। ਦੇ ਤੁਸੀਂ ਕਿਹੜੀ ਸਪੀਡ ਵਿੱਚ ਲੜਾਈ ਕਰਾ ਰਹੇ ਆ? ਮੈਂ ਕਹਿੰਦਾ ਗੱਲਾਂ ਗੱਲਾਂ 'ਚ ਟਰਾਲੇ ਹੀ ਲੜਾ ਦੇਣਾ ਉਹਨੇ,
ਲਦਾ ਦੇਣਾ ਬਾਈ, ਲਦਾ ਦੇਣਾ।
ਜਿਹੜਾ ਸਿਸਟਮ ਲੱਗਦਾ ਏ।
ਲਗਾ ਦੇਣਾ।
ਨਹੀਂ ਹੁਣ ਪਤਾ ਕਿਆ ਕਹਿਣਾ ਅੰਕਲ ਨੇ, ਚੱਲ ਐਂ ਕਰ ਪੁੱਤ, ਕੰਨ ਲੈ ਜਾ।
ਹਾਂ
ਹਾਂ।
ਨਹੀਂ ਟਾਈਮ ਲੱਗ ਜਾਣਾ ਇਹ ਕਿੰਨਾ
ਹਾਂ ਆ ਕਿੰਨਾ ਮਿੰਟ ਲਾਏ? 10 ਮਿੰਟ ਲਾਏ ਆ। 20 ਮਿੰਟ ਚ ਟਰਾਲਾ ਲਾ ਦੇਣੇ ਇਹਨਾਂ ਨੇ, ਅੱਧਾ ਘੰਟਾ ਹੱਦ।
ਅੱਧਾ ਘੰਟਾ ਕਿਤੇ ਆ ਉਹੀ ਮਰੀ ਜਾਂਦਾ, 5 ਮਿੰਟ ਦਾ ਕੰਮ ਆ।
ਉਹ ਲੈ ਇਹਨੂੰ ਕੀ ਹੋ ਗਿਆ?
ਗਰਮ ਹੋ ਗਿਆ ਵਾ, ਇੰਜਣ ਗਰਮ ਹੋ ਗਿਆ ਵਾ
ਅੰਕਲ ਇੱਕ ਘੰਟਾ
ਯਾਰ। ਆ ਸਾਲਾ ਸਾਰੇ ਏਰੀਆ ਲਾਤਾ ਕੇ ਆਏ ਹੁਣ 10 ਤਾਂ ਪੂਰੀਆਂ।
10 ਨਹੀਂ 40 ਪੂਲੀਆਂ
ਮੋਲੀ ਅੰਕਲ ਗਰਮ ਹੋ ਗਿਆ ਨਾ
ਪੂਰਾ। 10 ਮਿੰਟ ਲਾਉਣੇ ਨੇ ਲਦਾਉਣ ਨੂੰ
ਬਾਈ, ਕੋਲ ਹੋ ਕੇ ਕੁਝ ਵੀ ਕਰਾ ਸਕਦਾ ਏ। ਇਹਦਾ ਬਾਈ ਕਹਿੰਦੇ ਜਗ੍ਹਾ ਅਮਰੀਕਾ ਚਲੇ ਗਏ, ਟਰੰਪ ਨੂੰ ਵੀ ਕੀਲ ਸਕਦਾ ਹੈ।
ਬਾਈ।
ਹਾਂ,
ਹੁਣ ਇਹਨੇ ਤਾਂ ਉਹ ਕੰਮ ਲਾ ਲੈਣੇ।
ਇਹਨੇ ਗੋਰੇ ਕੰਮ ਕਰਨ ਲਾ ਲੈਣੇ ਜਿੰਦੂ ਨੇ ਗਾਣੇ ਕਹਿੰਦਾ ਆਪਾਂ
ਇਹਨੇ ਕਹਿਣਾ ਆ ਜਾਓ ਯਾਰ, ਮੇਰੇ ਧਾਨ ਲਵਾ ਦੋ ਅਗਲੀ ਵਾਰ ਹੁਣ।
ਹਾਂ, ਹੋਰ
ਸ਼ੁਰੂ ਕਰ ਸਕਦਾ, ਕਰ ਸਕਦਾ ਬਾਈ, ਗੁਣ ਹੈ।
ਇਹ ਵੀ ਕਰ ਸਕਦਾ। ਦੇਖੀ ਅੰਕਲ, ਅੱਧਾ ਘੰਟਾ।
ਓ ਯਾਰ 5 ਮਿੰਟ ਖੜ ਜਾ ਤੂੰ ਬਸ।
ਕਿਹੜਾ ਗਿਆ ਨਾ।
ਸਲਾਹ ਕਰਨ ਗਿਆ ਬਾਈ ਮੁੰਡਾ ਅੰਕਲ ਕੇ ਕੋਈ।
ਉਹ ਕਿਆ ਹੋ ਗਿਆ ਸਿੰਧੂ? ਖਤਰਨਾਕ ਸਲਾਹ ਕੋਈ, ਸੀਰੀਅਸ ਸਲਾਹ ਲਾਤੀ ਕੋਈ।
ਸੀਰੀਅਸ। ਉਹ ਸੋਚਣੇ ਲਾਤਾ, ਕਿਆ ਗੱਲ ਕਰਤੀ ਇਹ ਜੀ?
ਪਤਾ ਨਹੀਂ ਕਿਆ ਕਰਤਾ ਹੈ, ਜਾਣ ਕੇ ਗਿਆ ਹੈ, ਕਹਿੰਦਾ ਅੰਕਲ ਤੇਲ ਲਿਆ ਕਹਿੰਦੇ ਚ।
ਆਰਾਮੀ ਆ ਸਾਲਾ।
ਉਹ ਕਿਹਾ ਨਹੀਂ ਹੈਗਾ। ਲੈ ਦੇਖ ਜਿਹਨੂੰ ਹਰਾਮੀ ਹੈ ਵੀ, ਇਹ ਵੀ ਹਰਾਮੀ ਹੈ ਬਾਈ ਗਾਹ।
ਉਹ ਸੂਈ ਥੱਲੇ ਗਿਰੀ ਹੈ, ਫਿਰ ਵੀ 10 ਲੀਟਰ ਤੇਲ ਹੋਣਾ ਹੋਇਆ।
ਆਹ ਤੇਲ ਹੈਗਾ, ਇਹ ਸੂਈ ਥੱਲੇ ਗਿਰੀ ਵੀ ਡਰਾਤਾ ਹੁੰਦੇ ਅੰਕਲ ਜਾ ਕੇ, ਕਹਿੰਦਾ ਤੇਲ ਨਹੀਂ ਹੈਗਾ। ਉਹ ਬੰਦ ਨਾ ਕਰੀ, ਇੱਕਣੀ ਚਾਬੀ ਕੱਢ ਲੈ। ਇਹਨੂੰ ਕਰਾਈ ਮਾੜਾ ਦੇਖੀ।
ਕੱਢ ਲਈ।
ਹਾਂ।
ਇੰਨਾ ਕੁ ਤਾਂ ਪਤਾ ਉਹਨੂੰ।
ਆਹ ਦੇਖੀਏ ਬੰਦ ਮਾ ਕਿੰਨਾ ਤੇਲ ਹੁੰਦਾ। ਸੂਈ ਥੱਲੇ ਜਮਾਂ ਹੀ। ਉਹ ਤੇਲ ਹੈਗਾ ਹੈ, ਤੇਲ ਹੈਗਾ,
ਤੇਲ ਕਹੇਗਾ ਤਾਂ ਮੈਂ ਭੁੱਲ ਗਿਆ। ਉਹ ਕਹਿੰਦਾ ਡੈਡੀ ਤੇਲ ਪਾ ਲਈ ਮੈਂ ਇਹ ਚ
ਉਹ ਹੈਗਾ ਤੇਲ, ਦੇਖ ਲੈਂਦੇ ਆ।
ਹੈਗਾ।
ਦੂਈ ਚਾਬੀ ਲੱਗਣੀ ਕਾਲੀ, ਇੱਕ ਕਾਲੀ ਲੱਗਣੀ ਦੋਹਾਂ 'ਚ ਤੇ।
ਹਾਂ ਹਾਂ, ਕਾਲੀ ਲੱਗ ਉੱਥੇ ਉਹ ਬੰਦੇ ਆ ਗਏ ਮੇਰੇ ਕੋਲ ਯਾਰ,
ਉਹ ਨਵੀਂ ਚਾਬੀ ਹੈ, ਨਵਾਂ ਲੋਕ ਲੱਗਿਆ ਪਿਆ ਇਹਨੂੰ, ਆਹੀ ਹੈ।
ਉਹਨਾਂ ਨਾਲ ਗੱਲਬਾਤ ਕਰਨ ਲੱਗ ਗਿਆ। ਮੈਂ ਭੁੱਲ ਗਿਆ, ਮੈਨੂੰ ਕਹਿ ਕੇ ਗਿਆ, ਕਹਿੰਦਾ ਡੈਡੀ ਉਹ ਲੱਗ ਤਾਂ ਨੀ ਜਾਊਗਾ ਪਰੇ ਹੋ ਜਾਵਾਂ।
ਨਹੀਂ ਨਹੀਂ,
ਸਿੰਧੂ ਤੂੰ ਖੋਲਤਾ ਪੁੱਤ,
ਉਹ ਕਮਾ ਪਰੇ ਨੂੰ ਕਮਾ ਯਾਰ, ਖੁੱਲ ਗਿਆ ਪਰੇ ਨੂੰ। ਉਹ ਬਾਈ ਇਹ ਵੀ ਸੰਧਾਰਾ ਹੀ ਹੈ,
ਆਹ ਦੇਖੀ ਪੁੱਤ ਪਾ ਕੇ ਲੈ ਪਾ। ਓਏ ਯਾਰ ਅਮਨੇ, ਤੂੰ ਤਾਂ ਜਮਾਂ ਹੀ ਮਹਾਜਨੀ ਬੰਦਾ ਹੈ, ਤੂੰ ਤਾਂ ਪੰਡਤੇ ਹੋ ਗਿਆ।
ਦੱਬਦਾ ਹੈ।
ਦਬਦਾ ਇਹ ਤਾਂ ਮਹਾਜਨ ਆ ਵਿਚਾਰਾ।
ਉਹ ਅੰਕਲ ਮੈਂ ਤਾਂ
ਉਹ ਹੈਗਾ ਬੱਲਾ ਬੱਲਾ।
ਬੱਲਾ ਬੱਲਾ ਬੱਲਾ, ਕਾਏ ਕਿਲੋ ਆ ਦੇਖਤਾ।
10 ਲੀਟਰ ਆ, ਜਿੰਨਾ ਮੈਂ ਕਿਹਾ ਤਾਂ ਉਨਾ ਹੀ ਆ।
ਹਾਂ ਬਹੁਤ, ਹਾਂ 10, 11, 12 ਲੀਟਰ ਨਿਕਲਿਆ।
ਅੰਕਲ ਹੈਗਾ ਕਿਲੋ ਅੱਜ
12 ਪਰ ਵੀ ਸੂਈ ਨਹੀਂ ਚੱਕਦਾ।
12 ਕਿਲੋ ਤੇਲ ਹੈਗਾ।
ਆ ਲੈ ਪੁੱਤਾ ਪਾਈ ਉਰੇ ਕਿੱਥੇ ਦੇ ਪਾਏਗਾ।
ਹੁਣ ਨਹੀਂ ਦੱਬਦਾ,
12 ਕਿਲੋ ਨਹੀਂ, 12 ਲੀਟਰ।
ਕਿਲੋ ਅੱਜ ਹੈ, ਲੀਟਰ ਲੂਟਰ ਅੱਜ ਨਹੀਂ ਹੈਗਾ।
ਬਾਬਾ ਲਾ ਦੋ ਮੇਰਾ ਸ਼ੇਰ।
ਸਿੰਧੂ 12 ਕਿਲੋ ਆ, ਬਹੁਤ ਹੈ।
ਖੜ ਜਾ ਖੜ ਜਾ, ਉਹ ਚੱਕਣੀਆਂ ਮੂਹਰੇ ਤੇ ਨਾ ਚੱਕ ਲੈਣੀ। ਬਾਉਰੀ ਆ ਕੇ ਚੱਕਣੀ ਆ। ਹਾਂ
ਬਸ ਦੋ ਭਰੀਆਂ ਰਹਿ ਗਈਆਂ, ਫਿਰ ਉਧਰੇ ਆ ਗਏ।
ਹੁਣ ਇਹਦੇ ਜਿੰਨਾ ਪਾਣੀ ਆ ਸਾਰਾ ਵਿੱਚ ਆ ਗਿਆ।
ਅੱਛਾ ਜੀ,
ਹਾਂ ਐ ਤਾਜੀ ਰਹੂਗੀ।
ਆ ਤਾਜੀ ਇਹ। ਨਹੀਂ ਤੂੰ ਨਹੀਂ ਅੰਕਲ, ਧੁੱਪਾਂ ਕੇ ਸੁੱਕਦੀ ਹੈ।
ਹਾਂ ਵਜਨ ਵਧੂਗਾ, ਧੁੱਪਾਂ ਦਾ ਫਰਕ ਆ, ਤਾਂ ਹੀ ਉਹਨੇ ਕਿਹਾ ਤਾਂ ਲਾ ਤੂੰ। ਬੰਦੇ ਆ ਗਏ ਮੇਰੇ ਕੋਲ, 2 ਘੰਟੇ ਗੱਲਬਾਤ ਤੇ ਲੱਗ ਗਏ ਯਾਰ, ਕਿਆ ਕਰਾਂ।
ਚੱਲ ਕੋਈ ਨਹੀਂ। ਲੈ ਭਾਈ ਬੰਦਿਆਂ ਨੇ ਖਿੱਚਤਾ ਕੰਮ
ਸੀਰੀਅਸ ਗੱਲਬਾਤ।
ਚੱਕ ਵੀ ਦੇ ਕੰਮ ਤਾਂ ਇਹਨਾਂ ਨੇ।
ਸਰਦਾਰ।
ਨੂੰ ਤਾਂ ਬਹੁਤ ਤਿੱਖੇ ਆ ਮੁੰਡੇ।
ਹਾਂ
ਵੱਢਣੇ ਨੂੰ ਆਹ ਕਿਹਾ ਤਾਂ ਵੜਤੀ ਹੋ ਵੱਢਣਾ, ਆਹ ਕੋਲ ਬੈਠਾ ਲੈ ਦੱਸ।
ਉਹ ਤੁਹਾਡੀ ਮੋਲੀ ਕੀ ਹੋ ਗਿਆ?
ਆ ਵਢਾਉਣੀ ਤੀ ਵਢਾਤੀ, ਉਹ ਉਹਦੇ ਕਿਆ ਕਰਤਾ, ਮੜ ਮਰੀ ਨੀ ਲੱਗ ਗਿਆ ਵੱਢਣ। ਚੱਲ ਚੱਕੋ ਮੂਰੇ ਮੂਰੇ ਚੱਕੋ, ਚਲੋ।
ਚਲ ਆ ਜਾ ਜਾ, ਮੁੰਡੇ ਵੱਲ ਲੱਗ ਜਾ।
ਕਿਆ ਯਾਰ ਕਦੇ
ਸਿੰਧੂ ਕਰੀ ਕਹਾ
ਉਹ ਮੂਰੇ ਵਾਲੀ ਚੱਕ ਲੈਣ ਦੇ।
ਕੋਲ ਆ ਨਹੀਂ ਹੋਇਆ, ਉਧਰ ਨੂੰ ਚਲੇ ਗਿਆ, ਤੜਕੇ ਨੱਠ ਜਾਂਦਾ। ਰਾਤ 11 ਵਜੇ ਆਇਆ ਜੱਗਾ, ਰਾਤ 11 ਵਜੇ ਆਇਆ।
ਕੌਣ ਜੀ? ਤੰਗ ਕਰਿਆ ਹੋਇਆ ਅੰਕਲ,
ਮੈਂ ਤਾਂ ਸੌਂ ਗਿਆ ਤਾਂ ਸਵੇਰੇ ਨੂੰ ਪੁੱਛਿਆ, ਕਹਿੰਦੇ ਉਹ ਤਾਂ ਚਲੇ ਵੀ ਗਿਆ, ਫੇਰ ਪਤਾ ਨਹੀਂ ਕਿੱਧਰ ਨੂੰ ਗਿਆ।
ਫੇਰ ਲੰਘ ਗਿਆ ਜੀ।
ਚੱਲ ਆਹੀ ਕੰਮ ਦਾ ਟਾਈਮ ਅੰਕਲ।
ਚੱਲ ਹੈ ਭਾਈ,
ਉਹ ਰੋਟੀ ਦਾ ਖਾਵੇ ਬੰਦਾ। ਕੱਲ ਭੋਰਾ ਸਾਰੀ ਦਿਹਾੜੀ ਕਹਿੰਦਾ ਮੰਮੀ ਰੋਟੀ ਬਣਾ ਦੇ, ਮੈਂ ਆਇਆ ਬਾਉਰੇ ਤੇ ਤੁਹਾਡੇ ਵਾਲਾ ਟਰੈਕਟਰ ਮੰਗਾ ਲਿਆ ਤੁਹਾਤੇ, ਰੋਟੀ ਨਹੀਂ ਖਾਧੀ ਰਾਤ, ਪਤਾ ਨਹੀਂ ਕਾਹ ਵਜੇ ਖਾਧੀ, ਕਦੀ ਕਹਿੰਦੇ ਨਹੀਂ ਸਾਜਰੇ ਵੇਲੇ ਉੱਠ ਗਿਆ।
ਉਹ ਵਜਨ ਹੈ ਨਾ ਭਰੀ ਚ।
ਮੈਂ ਭਾਈ ਖਿੱਚਦਾ ਕੰਮ, ਦੱਬ ਦੇ ਕਿਤੇ 9 11 ਬੰਦੇ ਆ।
ਇੱਥੇ ਤੇ ਕੱਢ ਵੀ ਨਹੀਂ ਪੂਰੀ।
ਹਾਂ,
ਹਾਂ,
ਗੰਨਾ ਲੱਦਣਾ ਅੰਕਲ, ਇੰਨੀ ਕੱਢ ਵੀ ਲਾਉਣੀ ਹੈ।
ਨਹੀਂ, ਟਰਾਲੇ ਦਾ ਪਤਾ ਲੱਦਣ ਦਾ। ਕੱਲ 40 42 ਕੁਇੰਟਲ ਦੂਏ ਲੋਟੇ ਲੱਦਤੇ ਇਹਨਾਂ ਨੇ। ਓਏ ਡੱਕਾ ਚੁਗਲੇ ਕਰੋ ਲੰਬੜ।
ਛੱਡਣਾ ਨਹੀਂ ਕੁਛ ਅੰਕਲ।
ਨਾ ਨਾ, ਬਹੁਤ
ਹਾਂ,
ਮਿਹਨਤ ਹੈ।
ਚੀਜ਼ ਹੈ, ਮਿਹਨਤ ਬਹੁਤ, ਰੇ ਬਹੁਤ ਪਿਆ ਕਿਤੇ ਕਹਿ ਦੇਣਾ ਖੇਲ ਆ। ਉਹ ਦੇਖੋ ਨੀ ਕਿਆ ਸੀ ਸਾਲਾ ਮੁਨਸੀ ਰਲਾ ਕੇ ਉਰੇ ਮੁਰਲੀ
ਬੁਰਲੀ ਕਿਆ ਨਹੀਂ ਕਿਹੜਾ ਕਿਹੜਾ ਕਾਲਾ ਸਿੱਟਦਾ ਉਰੇ।
ਹੂੰ ਤਾਂ ਕਿਹੜਾ
ਜਿਹੜਾ ਆਪਾਂ ਰਲਾਇਆ ਤਾਂ ਤੂੰ ਚਲੇ ਗਿਆ ਤਾਂ ਉਹ ਪੋਸਟਰ ਬਾਸਟਰ ਹੇਠ ਹਾਂ ਚੰਗੀ ਤਰ੍ਹਾਂ। ਉਰੇ ਪੂਛ ਕਦ ਲਾਉਂਗੇ?
ਲੋ ਜੀ ਬਾਈ, ਅੱਗੇ ਲੱਗੇ ਕਰਨ, ਇੱਕ ਸਾਈਡ ਲੱਦ ਹੋਗੀ ਆਪਨੇ।
ਲਾ ਦੇਂਗੇ ਜੀ, ਲਾ ਦੇਂਗੇ, ਹਮ ਆਪੇ ਲਾ ਦੇਂਗੇ। ਜੈਸੇ ਕੱਲ ਲਗਾ ਹੁਆ ਥਾ।
ਗੱਡੇ ਕੱਟਾ ਤਾਂ ਨਹੀਂ ਮੰਨੂਗਾ ਕਿਤੇ ਅੰਕਲ ਕੇ ਰੋਪੜ ਛੱਡਿਓ
ਅੰਕਲ, ਰੋਪੜ ਵੀ ਛੱਡਣੀ ਹੈ?
ਕਿਆ?
ਰੋਪੜ ਵੀ ਛੱਡਣੀ ਹੈ?
ਤਾਂ ਜੱਗੇ ਲੈ ਜਾਣੀ।
ਮੈਂ ਨਾ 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 ਨਾ, ਉਹਨੇ ਆ ਜਾਣਾ, ਬਸ ਥੋੜਾ ਹੀ ਕੰਮ ਤਾਂ ਕਹੇ ਤੁਹਾਨੂੰ ਵੀ ਆਪਣਾ ਰਹਿਣ ਦੇ।
ਰੋਪੜ ਵੀ। ਹਾਂ, ਵੱਲ ਲਦਾ ਕੇ ਹੁਣ ਘਰ ਖੜਾਉਣੀ ਆ ਇਹ।
ਰਹਿਣ ਜਿਤਨੀ ਕੱਢਣੀ ਇਹਨਾਂ ਨੇ ਲੱਦ ਕੇ ਇੱਥੇ ਕਿਹੜੀ ਲੱਦ ਹੋਈ ਆ?
ਹਾਲਾ ਬਹੁਤ ਲੱਦਣਾ ਮਾਲ
ਨਹੀਂ ਆ ਲੱਦਣਾ ਟਰਾਲਾ ਪੂਰਾ।
ਉਹ ਅੰਕਲ, ਟਾਇਰ ਤਾਂ ਛੋਟੇ ਐ।
ਬਾਈ ਜੀ। ਸਿੰਧੂ ਨਹੀਂ ਮੰਨਦਾ, ਕਹਿੰਦਾ ਮੈਂ ਵੀ ਖੇਤ ਵਾ ਗੱਡੀ ਧਰਨੀ ਹੈ।
ਹਾਂ, ਕਹਿੰਦਾ ਜੌਂਡੇ ਦੇ ਨਾਲ ਲਾਉਣੀ ਮੈਂ ਵੀ।
ਇੱਕ ਤੇ ਇੱਕ ਹੈ ਬਾਈ, ਕੋਈ ਕਿਸੇ ਤੇ ਘੱਟ ਨਹੀਂ ਅੰਕਲ।
ਅੰਕਲ ਦੇਖ ਤਾਂ, ਤਾਰਨ ਲੱਗਿਆ ਮੁੰਡਾ ਗੱਡੀ ਉਰੇ ਪਲਟਾ ਲੈਣੀ ਇਹਨਾਂ ਦੀ।
ਇਹਨੂੰ ਏ
ਉਹ ਤੁਹਾਡੀ ਭਲਾ ਹੋ ਜੇ ਉਹ ਅੰਕਲ ਜਾ ਜੇ ਆ ਬਾਈ, ਮੰਨ ਗਏ ਸਿੰਧੂ ਨੂੰ ਤੇ ਉਹ ਆਮਲੇ ਬੰਦਾ ਵਰਨਾ ਕੋਂਦੀਆਂ ਦੇ ਪੂਰੇ ਉਹਦੇ ਨਾਲ ਕਹੀ ਚੜਾਈ ਬੰਦਾ ਰਹੀ ਹੈ।
ਠੀਕ ਬਸ ਬੱਤ।
ਅੰਕਲ, ਤੈਨੂੰ ਵੀ ਫਰਕ ਹੀ ਨਹੀਂ ਹੈਗਾ, ਇਹ ਕਿਹੜੇ ਨੀਵੀਂ ਆ।
ਹਾਂ ਹਾਂ,
ਨਾ ਨਾ, ਇੰਜਣ ਜ਼ਬਰਦਸਤ
ਉਹ ਵਰਨਾ ਵਰਨਾ ਫੇਲ ਹੈ ਨੇ ਪੂਰੇ ਬਾਈ, ਮੈਂ ਦੇਖ ਲਈ ਅੱਜ।
ਵਰਨਾ ਤੇਰੀ ਮੈਂ ਦੌੜ ਨਹੀਂ ਪਤਾ।
ਆਇਆ ਹੈ, ਰੱਖਾ ਹੈ।
ਵਰਨਾ ਦੇ ਟਾਇਰ ਉੱਪਰ ਰਹਿਣ ਦੇ, ਉਹਨੇ ਆਏ ਹੋਏ ਨਹੀਂ ਤੱਕੜੀ ਵੱਟਾ।
ਆਏ ਆਏ ਮੈਂ
ਹਾਂ
ਵਰਨਾ ਦੇ ਤਾਂ ਬੈਂਪਰ ਬੰਪਰ ਦੇਖਣ ਜਾਣੇ ਤੇ ਜਦੇ।
ਅੰਕਲ, ਤਾਂ ਇਹਦੇ ਰੱਖਣੇ ਦੋ ਭਰੀ ਆਪਣੇ ਵਿੱਚ।
ਰੱਖ ਲਾ ਅੰਕਲ ਦੇ ਰੱਖੜੀਆਂ ਬਹੁਤ ਜਗ੍ਹਾ ਏ।
ਨਾ ਨਾ, ਰਾਤ ਲੈ ਗਏ। ਉਹ ਨਹੀਂ ਪਤਾ, ਰਾਤ ਲੈ ਗਏ।
ਨਹੀਂ ਅੰਕਲ, ਮੈਨੂੰ ਐਂ ਦੱਸ, ਮੈਨੂੰ ਐਂ ਦੱਸ ਅੰਕਲ, ਕੱਲ ਇਹ ਕਿਆ ਕਿਕਣਾ ਤਾਰ ਕੇ ਗਏ ਆ ਇਹ?
ਮੈਂ ਤਾਂ ਆਟੇ ਦਾ ਥੈਲਾ ਧਾਨਾ ਚੱਕੀ ਪੁੱਤ, ਚੱਕੀ ਅੱਜ ਸਾਡੀ ਵਿਹਲੀ ਨਹੀਂ ਬਈ ਇਹਨਾਂ ਨੇ ਤਾਂ ਇਹਦਾ ਨਹੀਂ, ਚੱਲ ਕੋਈ
ਆ ਦੇਖ ਅੰਕਲ, ਇਹ ਹਰਾਮੀ ਆ।
ਲੈ ਅੰਕਲ, ਮੈਂ ਨਹੀਂ ਦਾਰੀ ਬਾਈ।
ਪਤਾ ਕਿਆ ਕਰਿਆ? ਇਹ ਚੱਕ ਕੇ ਚੱਲ ਉੱਪਰ ਨੂੰ ਟੀਨਾ ਤੱਕ ਮਾਰੀ ਆ, ਦੇਖ ਲੈ ਇਹਨੇ।
ਅੰਕਲ ਉਤਰ ਗਈ, ਉਹ ਸਲਿੱਪ ਕਰ ਗਈ,
ਉਰੋਂ ਨਹੀਂ ਚੜਨੀ, ਉੱਥੋਂ ਚੜਾ ਲਓ।
ਉਹ ਰੇਲੇ ਕੇ ਚੜਨੀ ਇਹ। ਬੱਲੇ ਬੱਲੇ ਬੱਲੇ, ਉਹਦੇ ਪਾਸ ਹੈ।
ਪਾਸ ਦਾ ਬਈ
ਸਾਰੀਆਂ ਗੱਡੀਆਂ ਤਾਂ ਹੀ ਕਾਮਯਾਬ ਆ ਸਾਰੀਆਂ।
ਲਓ ਜੀ ਬਾਈ, ਸਿੰਧੂ ਦਾ ਦੇਖ ਲਓ, ਇਹਦੇ ਗੱਡੀ ਦਾ ਲਾ ਦੇਖੋ, ਕੁਝ ਕੱਖ ਲੱਦ ਲੈ, ਔਖਾ ਹੀ ਇਹਦਾ ਵੀ।
ਨਾ ਉਹ ਮੌਜ ਹੈ ਜੇ ਸਾਲੀ ਮਾਤਨਾ ਕੋ ਹੋਵੇ ਨਾ 10 ਭਈਏ ਲੱਦ ਕੇ ਜਿੱਕਾ ਮਰਦੀ ਫਿਰ ਜਿਆਦਾ ਪੁੱਛ ਲੈ ਚਾਹੇ ਭਈਏ ਤੇ 15 ਲੱਦ ਲੈ ਤੇ
ਆਜੂਗੇ ਦੱਸ ਬਈ ਅੰਕਲ। ਅੰਕਲ ਜੋਂਡੀ ਨੂੰ ਮੰਗਣੇ ਤਾਰਤੀ ਦੇ ਤਾਂ ਮੈਂ ਤਾਂ ਹੈਰਾਨ ਹੈ ਤੇ
ਮੈਂ ਤਾਂ ਹੈਰਾਨ ਆ।
ਅੰਕਲ, ਮੈਂ ਕਹਿੰਦਾ ਇਹਨੂੰ ਹੁੱਕ ਪਿੱਛੇ ਲਵਾ ਕੇ ਟਰਾਲੀ, ਛੋਟੀ ਜਿਹੀ ਟਰਾਲੀ ਬਣਾ ਲਵੇ ਇੱਕ, ਹਨਾ? ਹਾਂ, ਜਿਵੇਂ 10 15 ਕੁਇੰਟਲ, 20 ਕੁਇੰਟਲ ਜਾਂ ਵੀ ਲੈ ਕੇ ਜਾਣੀ ਹੈ।
ਨਹੀਂ ਸ਼ੁਰੂ ਆਏ ਤਾਂ ਪੰਜ ਸੱਤ ਥੈਲੇ ਰੱਖ ਹੋ ਜਾਂਦੇ ਹੁਣ ਇਹਦੇ ਮਾਂ।
ਹਾਂ।
ਦਸਾ ਪੰਜ ਸੱਤ ਕਹੀ ਜਾਂਦਾ।
ਹਾਂ,
ਪੰਜ ਸੱਤ ਸਾਰੀਆਂ ਆਲਟੋਆਂ ਲਈਆਂ ਫਿਰਦੀਆਂ, ਇਹ ਗੱਡੀ ਆ ਕਹਿੰਦੇ ਤਾਂ ਗੱਡਾ।
ਬੱਲੇ ਬੱਲੇ ਬੱਲੇ। ਕਿੰਨੇ ਦੀ ਇੰਜਣ ਆ?
ਇਹਦਾ ਜੇ ਸੀਟਾਂ ਕੱਢਦੀ ਹੈ, ਮਿੰਨੀ ਟਰੱਕ ਮੰਨ।
ਉਹ ਮਿੱਲੀ ਟਰੱਕ।
ਇਹਦਾ ਹੈਗਾ ਇਹ 2500 ਸੀਸੀ।
ਲੈ ਬੱਲੇ ਬੱਲੇ। ਅੰਕਲ, ਆਪਣੀ ਗੱਡੀ ਦਾ 800 ਸੀਸੀ, ਇਹਦਾ 2500 ਸੀਸੀ।
ਬਹੁਤ ਉਹ ਤਾਂ ਗੱਲ ਹੈ ਨਾ, ਉਹ ਤਾਂ ਜਿਹੋ ਜਿਹਾ ਮੋਟਰਸਾਈਕਲ ਲੈ ਜਾਂਦੇ ਆਪਾਂ ਕਿਤੇ ਨੂੰ, ਜਿਹੋ ਜੀ ਗੱਡੀ।
ਤਿੱਗਣਾ ਲਾ ਲੈ। ਜੈ ਜੀ ਗੱਡੀ।
ਅੰਕਲ ਨੂੰ ਫੋਰਚੂਨਰ ਦਵਾ ਦੇਣੀ ਯਾਰ ਆਪਾਂ ਨੇ।
ਉਹ ਕਿਆ ਕਰਨੇ।
ਕਿਆ ਕਰਨੀ ਆ ਉਹਨੇ ਫੋਰਚੂਨਰ ਦਾ?
ਹਾਂ, ਅੰਕਲ ਨੇ ਫਿਰ ਟੌਰ ਨਾਲ ਕੱਢ ਕੇ ਜਾਇਆ ਕਰਨਾ ਉਹਦੇ ਪਰ।
ਨਹੀਂ, ਕਰਜ਼ਾ ਬਹੁਤ ਚੜਿਆ ਵਾ, ਤੈਨੂੰ ਕਿਆ ਪਤਾ।
ਉਹ ਅੰਕਲ, ਕੋਈ ਕਰਜ਼ਾ ਨਹੀਂ ਹੈਗਾ, ਐ ਨਹੀਂ ਕਹੀਦਾ ਹੁੰਦਾ ਕਰਜ਼ਾ ਬਹੁਤ ਚੜਿਆ ਵਾ।
ਕਿੱਥੇ ਯਾਰ?
ਕਹਿ ਠੀਕ ਹੈ ਬਸ।
ਨਹੀਂ, ਕਾਹਤੇ ਠੀਕ ਆ?
ਹਾਂ
ਜੇ ਹੈਗਾ ਹੈਗਾ।
ਜਿਹਦੇ ਬੈਂਕ ਵਾਲੇ ਫੜ ਲੈ ਕੇ ਫਿਰ ਉਧਰ ਕਹਿਣਾ ਵੀ ਅੰਕਲ ਉਧਰ ਕਹਿੰਦਾ ਹੈ ਨਹੀਂ ਆ
ਛੁਡਾ ਲਿਆ ਹੋਊਗਾ ਉਹਨੇ ਕਿਵੇਂ।
ਨਾ, ਮੈਂ ਛਡਾ ਲਿਆਉਂਗਾ, ਕੋਈ ਨਹੀਂ, ਮੈਨੂੰ ਜਾਣ ਦੇ ਆ, ਮੈਂ ਛਡਾ ਲਿਆਉਂਗਾ।
ਲੈ।
ਲਓ ਜੀ ਬਾਈ, ਪਕੌੜਿਆਂ ਦਾ ਵੀ ਹੀਲਾ ਹੋ ਗਿਆ। ਹੋ ਗਿਆ ਸਿੰਧੂ, ਹੋ ਗਿਆ।
ਹੋ ਗਿਆ ਬਾਈ। ਹੋਰ ਬਾਈ ਮੰਨਦਾ ਨਹੀਂ ਦਾ, ਮਸੇ ਲਿਆਂਦਾ ਬਾਈ।
ਆ ਲਓ, ਪਕੌੜੇ ਦਾ ਹੀਲਾ ਵੀ ਹੋ ਗਿਆ।
ਥੋੜੀ ਚਾਹ ਹੋਰ ਪਾਈ ਯਾਰ।
ਆ ਦੇਖੋ। ਲਓ ਜੀ ਬਾਈ, ਕਹਿੰਦੇ ਪਕੌੜੇ ਵੀ ਖਾਏ, ਕੋਈ ਇਸ ਨਹੀਂ ਛੱਡਿਆ ਹੈਗਾ। ਹਾਂ ਸਿੱਧੂ, ਉਹ ਵੀ ਦੋ ਜਗ੍ਹਾ।
ਪਕੌੜੇ ਸਵਾਦ ਸਵਾਦ ਤੇ ਪਕੌੜੇ।
ਉਹ ਪਕੌੜੇ ਸਵਾਦ ਨੇ।
ਉਹਨੇ ਕਹਿੰਦੇ ਫਰੈਸ਼ ਗੋਭੀ ਵਾਲੇ ਦੇ ਆ, ਤਾਜ਼ੇ ਗੋਭੀ ਵਾਲੇ ਪਕੌੜੇ ਖਾ ਕੇ ਆਏ ਮੁੰਡੇ।
ਫਰੈਸ਼ ਤਾਜ਼ਾ।
ਕਹਿੰਦੇ ਮੁੜਦੇ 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 ਪਹੁੰਚੇ ਗਏ ਉੱਥੇ, ਮੈਂ ਖਾਏ ਆਏ।
ਦੇਖ ਅਫਸਰ ਵਾਲੀ ਫੀਲਿੰਗ।
ਹੈਂ, ਮੁੱਲ ਪੈ ਗਿਆ ਬਾਈ ਗਿਆ ਅਫਸਰ ਵਾਲੀ ਫੀਲਿੰਗ ਆ ਰਹੀ।
ਮੁੱਲ ਪੈ ਗਿਆ ਗਿਆ ਦਾ। ਅਫਸਰ ਵਾਲੀ ਫੀਲਿੰਗ ਦੇਖ। ਉਹ ਡਰਾਈਵਰ ਗੱਡੀ ਹੌਲੀ ਚਲਾ ਓਏ। ਕੋਈ ਨਾ ਜੀ, ਕੋਈ ਨਾ।
ਕੋਈ ਚੱਕਰ ਨਹੀਂ।